ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਲੜੀਵਾਰ ਅੱਜ ਦੇ ਸ੍ਰੀ ਮੁਖਵਾਕ ਵਡਹੰਸ ਰਾਗ ਦੇ ਵਿੱਚ ਮਹੱਲਾ ਤੀਜਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਪਵਿੱਤਰ ਬਾਣੀ, ਰੱਬੀ ਬਾਣੀ, ਤੁਰਕੀ ਬਾਣੀ ਰਾਹੀਂ ਉਪਦੇਸ਼ ਕਰਦੇ ਹਨ। ਰਤਨ ਪਦਾਰਥ ਵਣਜੀਐ, ਸਤਿਗੁਰ ਦੀਆ ਬੁਝਾਈ ਰਾਮ। ਰਤਨ ਪਦਾਰਥ ਵਣਜੀਐ। ਜਿਵੇਂ ਸੰਸਾਰ ਦੇ ਉੱਪਰ ਸਮੁੰਦਰਾਂ ਦੇ ਵਿੱਚ ਰਤਨ ਪਾਏ ਜਾਂਦੇ ਨੇ, ਜਿਨ੍ਹਾਂ ਦਾ ਵੱਡੇ ਵੱਡੇ ਸਭ ਵਪਾਰੀ ਸੌਦਾ ਕਰਦੇ ਨੇ, ਮਹਿੰਗੇ ਤੋਂ ਮਹਿੰਗੇ ਰਤਨ ਉਹਨਾਂ ਦਾ ਵਪਾਰ ਹੁੰਦਾ ਹੈ ਤੇ ਉਹਨਾਂ ਰਤਨਾਂ ਨੂੰ ਕੀਮਤੀ ਜਾਣਿਆ ਜਾਂਦਾ ਹੈ। ਤੇ ਇੱਥੇ ਮਹਾਰਾਜ ਜੀ ਕਹਿੰਦੇ ਨੇ, ਰਤਨ ਕਿਹਨੂੰ ਕਹਿੰਦੇ ਨੇ? ਰਤਨ ਪਦਾਰਥ, ਸਭ ਤੋਂ ਵੱਡਾ ਮਹਿੰਗਾ ਪਦਾਰਥ ਰਤਨ ਕਿਹੜਾ ਹੈ? ਜਿਹੜਾ ਮੈਨੂੰ ਗੁਰੂ ਨੇ ਬੁਝਾਇਆ, ਸਤਿਗੁਰ ਦੀਆ ਬੁਝਾਈ ਰਾਮ। ਉਹ ਹੈ ਨਾਮ ਦਾ, ਭਗਤੀ ਦਾ, ਸਿਮਰਨ ਦਾ, ਬੰਦਗੀ ਦਾ, ਗੁਰੂ ਦੇ ਚਰਨਾਂ ਦਾ ਪਿਆਰ, ਸਤਿਕਾਰ, ਸੋਝੀ ਗਿਆਨ। ਇਹ ਪਰਮੇਸ਼ਰ ਨੇ, ਗੁਰੂ ਨੇ ਆਪ ਬਖਸ਼ਿਆ। ਰਤਨ ਪਦਾਰਥ ਵਣਜੀਐ, ਜਿਹੜੇ ਰਤਨਾਂ ਦਾ ਭਾਵ ਨਾਮ ਦਾ, ਭਗਤੀ ਦਾ ਵਣਜ ਕੀਤਾ, ਸੌਦਾ ਕੀਤਾ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਇਹ ਸਤਸੰਗਤ ਵਿੱਚੋਂ ਕਿਸੇ ਗੁਰਮੁਖ ਕੋਲੋਂ ਪ੍ਰਾਪਤ ਹੁੰਦਾ ਹੈ। ਆਪਣੀ ਮੱਤ ਨਾਲ ਜਪੀ ਜਾਵੇ, ਬੇਸ਼ੱਕ ਕੋਈ ਜਪੀ ਜਾਵੇ, ਉਹਦਾ ਨਾਮ ਸਿਮਰਨ ਭਗਤੀ ਦਰ ਪ੍ਰਵਾਨ ਨਹੀਂ ਹੈ। ਇਹ ਰਤਨ ਨਾਮ ਸਿਮਰਨ ਅਮੋਲਕ ਕਦੋਂ ਬਣਦਾ ਹੈ? ਜਦੋਂ ਕਿਸੇ ਗੁਰਮੁਖ ਰਾਹੀਂ ਮਿਲ ਕੇ ਜਪਿਆ ਜਾਂਦਾ ਹੈ, ਫਿਰ ਇਹਦੀ ਕੀਮਤ ਵੱਧ ਜਾਂਦੀ ਹੈ। ਰਤਨ ਪਦਾਰਥ ਵਣਜੀਐ, ਸੌਦਾ ਕੀਤਾ ਰਤਨ ਦਾ, ਨਾਮ ਭਗਤੀ ਪਦਾਰਥ ਦਾ ਸੌਦਾ ਕੀਤਾ, ਸਤਿਗੁਰ ਦੀਆ ਬੁਝਾਈ ਰਾਮ। ਇਹ ਗੱਲ ਜਿਹੜੀ ਆ, ਸੌਦਾ ਕੀਤਾ ਜਿਹੜਾ, ਇਹ ਮੈਨੂੰ ਗੁਰੂ ਨੇ, ਪਰਮੇਸ਼ਰ ਨੇ, ਗੁਰੂ ਨੇ ਕਿਰਪਾ ਕੀਤੀ, ਮੈਨੂੰ ਸੋਝੀ ਪਈ ਤਾਂ ਮੈਂ ਇਹ ਸੌਦਾ ਕੀਤਾ। ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ ਰਾਮ। ਸਭ ਤੋਂ ਵੱਡਾ ਕਹਿੰਦੇ ਸੌਦਾ ਹੀ ਸੀ, ਇਹ ਲਾਹਾ ਹੀ ਸਭ ਤੋਂ ਵੱਡਾ ਹੀ ਹੈ। ਲਾਭ, ਲਾਹਾ, ਉਦਮ ਕਰਨਾ, ਲਾਹਾ ਕਰਨਾ, ਤੇ ਉਹਦੇ ਵਿੱਚੋਂ ਫਿਰ ਲਾਭ ਹੋਣਾ, ਮੁਨਾਫਾ ਹੋਣਾ। ਸਭ ਤੋਂ ਵੱਡਾ ਉਦਮ ਦਾ ਮੁਨਾਫਾ ਕਿਹੜਾ? ਕਹਿੰਦੇ ਹਰ ਭਗਤ ਹੈ, ਹਰੀ ਦੀ ਭਗਤ, ਪਰਮੇਸ਼ਰ ਦੀ ਭਗਤ, ਪਰਮੇਸ਼ਰ ਦੀ ਬੰਦਗੀ, ਪਰਮਾਤਮਾ ਦੀ ਬੰਦਗੀ। ਗੁਣ ਮਹਿ ਗੁਣੀ ਸਮਾਈ ਰਾਮ, ਜਿਹਦੇ ਨਾਲ ਗੁਣਾਂ ਦਾ ਖਜ਼ਾਨਾ ਦਿਲ ਵਿੱਚ, ਹਿਰਦੇ ਵਿੱਚ ਭਾਰੀ ਹੁੰਦਾ ਹੈ। ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ।
ਮਤ ਦੇ ਵਿੱਚ ਗੁਣਾਂ ਦਾ ਖਜ਼ਾਨਾ ਜਿਹੜਾ ਭਾਰੀ ਹੁੰਦਾ, ਵੱਡਾ ਹੁੰਦਾ ਹੈ, ਔਰ ਗੁਣਾਂ ਦੀ ਸਮਝ ਪੈਂਦੀ ਹੈ, ਔਰ ਗੁਣਾਂ ਦੇ ਵਿੱਚ ਹੀ ਮਨ ਸਮਾ ਜਾਂਦਾ ਹੈ। ਪਰਮੇਸ਼ਰ ਵੱਡੇ ਗੁਣਾਂ ਵਾਲਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਇਸ ਕਰਕੇ ਪਰਮੇਸ਼ਰ ਨਾਲ ਗੁਣਾਂ ਦੀ ਸਾਂਝ ਹੈ। ਪਰਮੇਸ਼ਰ ਦੇ ਗੁਣਾਂ ਵਿੱਚ ਹੀ ਭਗਤੀ ਕਰਕੇ ਇਹ ਜੀਵ ਸਮਾ ਜਾਂਦਾ ਹੈ। ਸਭ ਤੋਂ ਵੱਡਾ ਲਾਭ ਮੁਨਾਫਾ ਹੈ ਭਾਈ। ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ, ਲਾਹਾ ਭਗਤ ਸਹਿ ਸਾਰੇ। ਇਹ ਭਾਈ ਜਿਹਨੂੰ ਸਮਝ ਪੈ ਜਾਵੇ, ਭਗਤੀ ਕਰਦਿਆਂ, ਨਾਮ ਜਪਦਿਆਂ, ਗੁਰੂ ਵਾਲੇ ਬਣ ਕੇ ਪਰਮੇਸ਼ਰ ਦੇ ਨਾਲ ਪਿਆਰ ਕਰਦਿਆਂ ਕਰਦਿਆਂ ਜਿਹਨੂੰ ਸਮਝ ਪੈ ਜਾਵੇ ਵੀ ਇਹ ਸਭ ਤੋਂ ਵੱਡਾ ਖਜ਼ਾਨਾ ਪਰਮੇਸ਼ਰ ਦੇ ਗੁਣਾਂ ਦਾ। ਸਤ, ਸੰਤੋਖ, ਦਇਆ, ਧਰਮ, ਨਿਮਰਤਾ, ਸਹਿਣਸ਼ੀਲਤਾ, ਸੰਜਮ, ਇਹ ਵੱਡੇ ਗੁਣ ਨੇ, ਪਰਮੇਸ਼ਰ ਦੇ ਗੁਣ ਨੇ। ਪਰਮੇਸ਼ਰ ਵਿੱਚ ਇਹ ਸਾਰੇ ਗੁਣ ਨੇ। ਸਾਰੀ ਦੁਨੀਆ ਮਿਲ ਕੇ ਪਰਮੇਸ਼ਰ ਨੂੰ ਕੋਈ ਵੱਡਾ ਕਹਿਣ ਲੱਗ ਜਾਵੇ, ਪਰਮੇਸ਼ਰ ਨੂੰ ਕੋਈ ਵੱਡਾ ਨਹੀਂ ਕਰ ਸਕਦਾ। ਸਾਰੀ ਦੁਨੀਆ ਮਿਲ ਕੇ ਪਰਮੇਸ਼ਰ ਨੂੰ ਛੋਟਾ ਕਹਿਣ ਲੱਗ ਜਾਣ ਤੇ ਪਰਮੇਸ਼ਰ ਕੋਈ ਛੋਟਾ ਨਹੀਂ ਹੁੰਦਾ। ਇਸ ਕਰਕੇ ਇਹ ਪਰਮੇਸ਼ਰ ਦਾ ਗੁਣ ਹੈ ਭਾਈ। ਇਹ ਗੁਣ ਜੀਵ ਵਿੱਚ ਵੀ ਪੈਦਾ ਹੋ ਜਾਂਦਾ ਹੈ। ਗੁਣ ਮਹਿ ਗੁਣੀ ਸਮਾਈ। ਦੁਨੀਆ ਦੀ ਵਡਿਆਈ, ਮੈਂ ਮੇਰੀ, ਲੋਭ ਲਾਲਚ, ਈਰਖਾ, ਦਵੈਸ, ਨਿੰਦਿਆ, ਝਗੜੇ ਇਹ ਸੰਸਾਰ ਵਿੱਚ ਨੇ, ਥਾਂ ਥਾਂ ਤੇ ਪੈ ਰਹੇ ਨੇ। ਇੱਕ ਬੰਦਾ 10-10 ਬੰਦਿਆਂ ਨਾਲ ਝਗੜਾ ਕਰੀ ਬੈਠਾ ਹੈ, ਔਰ ਉਹ ਝਗੜਿਆਂ ਦੇ ਵਿੱਚੋਂ ਸੁੱਖ ਨਹੀਂ ਹੈ। ਕਦੇ ਦਿਨੇ ਰੋਂਦਾ, ਕਦੇ ਰਾਤ ਰੋਂਦਾ ਹੈ, ਕਦੇ ਗੁੱਸੇ 'ਚ ਆਉਂਦਾ ਹੈ, ਕਦੇ ਹੰਕਾਰ ਕਰਦਾ, ਕਦੇ ਛਾਤੀ ਤੇ ਹੱਥ ਮਾਰਦਾ ਹੈ। ਇਹ ਔਗਣ ਨੇ ਸਾਰੇ। ਔਗਣ ਉਹਨੂੰ ਜਾਲ ਰਹੇ ਨੇ, ਹਿਰਦੇ ਘਰ ਨੂੰ ਸਾੜ ਰਹੇ ਨੇ। ਜਦੋਂ ਗੁਣਾ ਕਰਕੇ ਪਰਮੇਸ਼ਰ ਨਾਲ ਜੁੜ ਜਾਂਦਾ, ਭਗਤੀ ਨਾਲ ਜੁੜ ਜਾਂਦਾ, ਫਿਰ ਚੰਗੇ ਗੁਣ ਪੈਦਾ ਹੋ ਜਾਂਦੇ ਨੇ। ਫਿਰ ਸਬਰ ਵਾਲਾ ਹੋ ਜਾਂਦਾ ਹੈ, ਸੰਤੋਖ ਵਾਲਾ ਹੋ ਜਾਂਦਾ ਹੈ, ਸਹਿਣਸ਼ੀਲਤਾ ਵਾਲਾ ਹੋ ਜਾਂਦਾ ਹੈ। ਕਿਸੇ ਦੀ ਨਿੰਦਿਆ ਸੁਣ ਕੇ ਉਹਦਾ ਮਨ ਫਿਰ ਗੁੱਸੇ 'ਚ ਨਹੀਂ ਆਉਂਦਾ, ਕ੍ਰੋਧਿਤ ਨਹੀਂ ਹੁੰਦਾ। ਇਸ ਕਰਕੇ ਗੁਣਾਂ 'ਚ ਹੀ ਸਮਾ ਜਾਂਦਾ। ਗੁਣ ਮਹਿ ਗੁਣੀ ਸਮਾਈ, ਚੰਗੇ ਗੁਣਾਂ ਦੇ ਵਿੱਚ, ਪਰਮੇਸ਼ਰ ਦੇ ਗੁਣਾਂ 'ਚ ਗੁਣਾਂ ਕਰਕੇ ਸਮਾ ਜਾਂਦਾ ਇਨਸਾਨ, ਮਨੁੱਖ, ਜੀਵ, ਭਗਤ। ਜਿਸ ਆਪ ਬੁਝਾਏ, ਜੇ ਇਹ ਗੱਲ ਪਰਮੇਸ਼ਰ ਪਰਮਾਤਮਾ ਗੁਰੂ ਜੇ ਬੁਝਾ ਦੇਵੇ ਤਾਂ ਹੀ ਹੈ ਨਾ, ਨਹੀਂ ਤੇ ਜੇਤਾ ਪੜ੍ਹਿਆ ਤੇਤਾ ਕੜ੍ਹਿਆ, ਜਿੰਨਾ ਜਿੰਨਾ ਪੜ੍ਹੀ ਜਾਂਦਾ ਤਿੰਨਾ ਤਿੰਨਾ ਉਹ ਕੜ੍ਹੀ ਜਾਂਦਾ। ਪਰ ਜਿਹਦੇ ਤੇ ਕਿਰਪਾ ਹੋ ਜਾਂਦੀ ਹੈ, ਉਹੀ ਨੀਵਾਂ ਹੋ ਕੇ ਭਗਤੀ ਦੀ ਸਾਰ ਜਾਣਦਾ। ਜਿਹਨੂੰ ਬੁਝਾ ਦਿੰਦਾ ਹੈ ਪਰਮੇਸ਼ਰ ਗੁਰੂ, ਉਹੀ ਗੁਣਾਂ 'ਚ ਸਮਾਉਂਦਾ। ਲਾਹਾ ਭਗਤ ਹੈ ਸਾਰੇ, ਫਿਰ ਉਹ ਲਾਹਾ ਖੱਟਦਾ ਭਗਤੀ ਦਾ। ਜਦੋਂ ਨਿਮਰਤਾ ਧਾਰ ਲੈਂਦਾ, ਨੀਵਾਂਪਣ ਆ ਜਾਂਦਾ, ਸੰਜਮ ਆ ਜਾਂਦਾ, ਸਹਿਣਸ਼ੀਲਤਾ ਆ ਜਾਂਦੀ ਹੈ, ਫਿਰ ਭਾਈ ਭਗਤੀ ਦਾ ਲਾਹਾ ਸੰਸਾਰ ਤੇ ਖੱਟ ਲੈਂਦਾ ਭਗਤ। ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ, ਗੁਰਮਤਿ ਨਾਮ ਆਧਾਰੇ। ਭਾਈ ਐਸੀ ਨਿਮਰਤਾ ਵਾਲੀ ਭਗਤੀ ਤੋਂ ਬਿਨਾਂ ਸੁੱਖ ਨਹੀਂ ਪ੍ਰਾਪਤ ਹੁੰਦਾ।
ਹੁਣ ਕਈ ਭਗਤੀ ਕਰਕੇ ਹੰਕਾਰ ਕਰ ਲੈਂਦੇ ਨੇ, ਅਨਕ ਤਪੱਸਿਆ ਕਰੇ ਹੰਕਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਭਗਤੀ ਕਰਕੇ ਦੂਜਿਆਂ ਨੂੰ ਦਿਖਾਉਣਾ, ਵੱਡਾ ਹੋ ਕੇ ਦਿਖਾਉਣਾ, ਇਹ ਹੰਕਾਰ ਵੱਧ ਜਾਂਦਾ। ਐਸੀ ਭਗਤੀ ਭਾਈ ਦਰ ਤੇ ਪ੍ਰਵਾਨ ਨਹੀਂ, ਇਹ ਜੰਮਣ ਮਰਨ ਚੋਂ ਕੱਢਦੀ ਨਹੀਂ ਇਹ ਭਗਤੀ। ਉਹ ਭਗਤੀ ਹੈ ਜਿਹੜੀ ਨਿਮਰਤਾ ਵਾਲੀ, ਗਰੀਬੀ ਵਾਲੀ, ਸਹਿਣਸ਼ੀਲਤਾ ਵਾਲੀ, ਉਹ ਭਗਤੀ ਗੁਰੂ ਤੇ ਦਰ ਤੇ ਪ੍ਰਵਾਨ ਹੁੰਦੀ ਹੈ, ਉਹ ਗੁਰੂ ਨਾਲ ਸਾਂਝ ਪਾਉਂਦੀ ਹੈ। ਕਿਉਂਕਿ ਗੁਰੂ ਨੀਵਾਂ ਹੈ, ਨਿਮਰਤਾ ਵਾਲਾ ਹੈ, ਸਿੱਖ ਵੀ ਨਿਮਰਤਾ ਵਾਲਾ ਹੋ ਜਾਵੇ, ਫਿਰ ਦੋਹਾਂ ਦੀ ਸਾਂਝ ਬਣ ਜਾਂਦੀ ਹੈ। ਗੁਰੂ ਨਿਮਰਤਾ ਵਾਲਾ ਹੈ, ਗਹਿਰ ਗੰਭੀਰ ਹੈ, ਗੁਰੂ ਸਹਿਣਸ਼ੀਲਤਾ ਸੰਜਮ ਵਾਲਾ ਹੈ, ਸਿੱਖ ਹੰਕਾਰੀ ਹੋਵੇ, ਦੋਹਾਂ ਦਾ ਮੇਲ ਨਹੀਂ ਹੋ ਸਕਦਾ। ਇਸ ਕਰਕੇ ਬਿਨ ਭਗਤੀ ਸੁਖ ਨਾ ਹੋਈ, ਦੂਜੇ ਪਤ ਖੋਈ। ਦੂਜੇ ਪਤ, ਦੂਜੇ ਭਾਵ ਹੈ ਆਪਣੇ ਮਨ ਦੀ ਮੱਤ, ਅੰਦਰ ਹਉਮੈ ਮੈਂ ਮੇਰੀ ਹੰਕਾਰ, ਇਦਾਂ ਦੀ ਕਹਿੰਦੇ ਭਗਤੀ ਹੈ ਜਿਹੜੀ ਉਹ ਸੁੱਖ ਨਹੀਂ ਪ੍ਰਾਪਤ ਹੁੰਦਾ। ਬਿਨ ਭਗਤੀ ਸੁਖ ਨਾ ਹੋਈ, ਦੂਜੇ ਪਤ ਖੋਈ। ਆਪਣੀ ਪਤ ਖੋ ਲੈਂਦਾ ਹੈ ਹੰਕਾਰ ਨਾਲ, ਮੈਂ ਮੇਰੀ ਨਾਲ, ਸੰਸਾਰੀ ਪ੍ਰੀਤੀ ਨਾਲ। ਗੁਰਮਤਿ ਨਾਮ ਆਧਾਰੇ, ਜੇ ਕਿਤੇ ਗੁਰਮਤਿ ਪਰਮੇਸ਼ਰ ਪਰਮਾਤਮਾ ਦੇ ਪਿਆਰੇ ਕਿਸੇ ਗੁਰਮੁਖ ਨਾਲ ਉਹਦੀ ਮੱਤ ਲੈ ਕੇ, ਗੁਰੂ ਦੀ ਮੱਤ ਲੈ ਕੇ ਨਾਮ ਜਪੇ, ਤਾਂ ਇਹਦੇ ਮਨ ਨੂੰ ਆਧਾਰ ਹੋਵੇ, ਤਾਂ ਇਹਦਾ ਮਨ ਭਗਤ ਬਣੇ, ਤਾਂ ਇਹਦੀ ਭਗਤੀ ਦਰ ਪ੍ਰਵਾਨ ਹੋਵੇ ਭਾਈ। ਬਖਰ ਨਾਮ ਸਦਾ ਲਾਭ ਹੈ, ਜਿਸਨੋ ਏਤ ਵਪਾਰ ਲਾਏ। ਜਿਹੜਾ ਸਭ ਤੋਂ ਵੱਡਾ ਸੌਦਾ ਭਾਈ ਨਾਮ ਦਾ ਹੈ, ਸਦਾ ਲਾਭ ਹੈ ਇਹਦੇ ਵਿੱਚ, ਜਿਸ ਨੂੰ ਏਤ ਵਪਾਰ ਲਾਏ। ਜੇ ਗੁਰੂ ਸਾਹਿਬ ਕਿਰਪਾ ਕਰਕੇ ਅਸਲੀ ਰਸਤਾ ਦੇ ਕੇ ਭਗਤੀ ਕਰਵਾ ਲੈਣ, ਤਾਂ ਸਭ ਤੋਂ ਵੱਡਾ ਲਾਹਾ ਭਾਈ ਨਾਮ ਦਾ ਹੈ, ਸਿਮਰਨ ਦਾ ਹੈ, ਭਗਤੀ ਦਾ ਹੈ। ਰਤਨ ਪਦਾਰਥ ਵਣਜੀਐ ਜਾਂ ਸਤਿਗੁਰ ਦੇ ਬੁਝਾਏ। ਫੇਰ ਹੀ ਰਤਨ ਪਦਾਰਥ ਨਾਮ ਭਗਤੀ ਸਿਮਰਨ ਦਾ, ਚੰਗੇ ਗੁਣਾਂ ਦਾ ਸੌਦਾ ਭਾਈ ਤਾਂ ਹੀ ਹੁੰਦਾ ਜੇ ਗੁਰੂ ਸੋਝੀ ਪਾ ਦੇਵੇ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਪਾਰਾ ਰਾਮ। ਮਾਇਆ ਕਿਹਨੂੰ ਕਹਿੰਦੇ ਨੇ? ਸ਼ੁਰੂ ਹੁੰਦੀ ਹੈ ਹਿਰਦੇ ਚੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਇਹਦੇ ਕਰਕੇ ਬੰਦਾ ਮੈਂ ਮੇਰੀ ਕਰਦਾ, ਕਿਸੇ ਨਾਲ ਮੁਹੱਬਤ ਕਰਦਾ, ਇਹਦੇ ਕਰਕੇ ਬੰਦਾ ਕਿਸੇ ਨਾਲ ਵੈਰ ਵਿਰੋਧ ਪਾਉਂਦਾ, ਇਹਦੇ ਕਰਕੇ ਬੰਦਾ ਲੋਭ ਲਾਲਚ ਕਰਦਾ, ਇਹਦੇ ਕਰਕੇ ਬੰਦਾ ਆਪਣਾ ਆਪ ਬਰਬਾਦ ਕਰ ਲੈਂਦਾ। ਇਸ ਕਰਕੇ ਇਹਦੇ ਹਿਰਦੇ 'ਚ ਵੀ ਮਾਇਆ ਅੰਦਰ ਵੜੀ ਹੋਈ ਹੈ ਵਿਸ਼ੇ ਵਿਕਾਰਾਂ ਦੀ। ਮਾਇਆ ਮੋਹ ਸਭ ਦੁੱਖ ਹੈ, ਇਹ ਸਾਰਾ ਦੁੱਖ ਹੈ ਅੰਦਰ। ਜਿਹੜਾ ਇਹਦੇ ਪੰਜ ਬੈਠੇ ਨੇ ਅੰਦਰ ਚੋਰ, ਸਭ ਤੋਂ ਵੱਡਾ ਇਹਨੂੰ ਦੁੱਖ ਦੇ ਰਹੇ ਨੇ। ਸੰਸਾਰ ਵਿੱਚ ਕਿਤੇ ਸੁੱਖ ਹੀ ਨਹੀਂ ਹੋ ਰਿਹਾ ਹੈ। ਖੋਟਾ ਇਹੋ ਵਪਾਰਾ ਰਾਮ। ਪਰ ਇਹ ਸਾਰਾ ਜਿਹੜਾ ਵਪਾਰ ਕਰਦਾ ਹੈ, ਇਹਨਾਂ ਕਰਕੇ ਨਾਲ ਮਿਲ ਕੇ ਜਿਹੜਾ ਵਪਾਰ ਕਰਦਾ, ਸਾਰੇ ਖੋਟਾ ਹੀ ਖੋਟਾ ਹੈ, ਇਹ ਕਿਸੇ ਕੰਮ ਨਹੀਂ ਆਉਂਦਾ। ਕੂੜ ਬੋਲ ਬਿਖ ਖਾਵਣੀ, ਬਹੁ ਬਧੇ ਵਿਕਾਰਾ ਰਾਮ।
ਜਿੰਨਾ ਵੀ ਕੁਝ ਕਰਦਾ ਇਹਨਾਂ ਕਰਕੇ, ਵਿਸ਼ੇ ਵਿਕਾਰਾਂ ਕਰਕੇ, ਕੂੜੇ ਕੂੜ ਕਮਾਉਂਦਾ, ਕੂੜੇ ਬੋਲਦਾ, ਕੂੜੇ ਦੇਖਦਾ, ਕੂੜੇ ਖਾਂਦਾ, ਇਹਦਾ ਆਧਾਰ ਵੀ ਕੂੜ ਹੈ। ਬਿਖ ਖਾਵਣੀ, ਜ਼ਹਿਰ ਖਾ ਰਿਹਾ, ਬਿਉ ਖਾ ਰਿਹਾ, ਕੰਨਾਂ ਰਾਹੀਂ, ਅੱਖਾਂ ਰਾਹੀਂ, ਆਪਣੇ ਰਸਨਾ ਰਾਹੀਂ, ਇਹਨਾਂ ਨਾਲ ਮਿਲ ਕੇ, ਵਿਕਾਰਾਂ ਨਾਲ ਮਿਲ ਕੇ ਅੰਦਰ ਜ਼ਹਿਰ ਖਾ ਰਿਹਾ, ਬਿਖ ਖਾਵਣੀ, ਬਹੁ ਵਧੇ ਵਿਕਾਰਾ ਰਾਮ। ਫਿਰ ਇਹ ਵਿਕਾਰ ਘਟਦੇ ਨਹੀਂ, ਇੰਨੇ ਵਿਕਾਰ ਵੱਧ ਜਾਂਦੇ ਨੇ, ਇਹਨਾਂ ਦੀ ਗਿਣਤੀ ਮਿਣਤੀ ਕਰਨੀ ਔਖੀ ਹੋ ਜਾਂਦੀ ਹੈ। ਭਾਵ ਪਾਪਾਂ ਦਾ ਘੜਾ ਭਰ ਜਾਂਦਾ ਹੈ, ਪਰਮਾਤਮਾ ਨਾਲ ਇਹ ਮਿਲ ਨਹੀਂ ਸਕਦਾ ਫਿਰ ਭਾਈ। ਬਹੁ ਵਧੇ ਵਿਕਾਰਾ, ਸਹਸਾ ਇਹੋ ਸੰਸਾਰਾ, ਬਿਨ ਨਾਮੈ ਪਤ ਖੋਈ। ਇੰਨੇ ਵਿਕਾਰ ਵੱਧ ਜਾਂਦੇ ਨੇ ਭਾਈ, ਸਹਸਾ ਇਹੋ ਸੰਸਾਰਾ, ਸੰਸਿਆਂ ਸੰਸਿਆਂ ਦੇ ਵਿੱਚ ਡੁੱਬ ਜਾਂਦਾ ਹੈ, ਭਰਮ ਦੇ ਵਿੱਚ ਡੁੱਬ ਜਾਂਦਾ ਹੈ। ਇਹਨੂੰ ਸੰਸਾਰ, ਘਰ-ਬਾਰ, ਧਨ ਦੌਲਤ, ਮੈਂ, ਮੇਰੀ, ਪਿਆਰ, ਸਭ ਐਂ ਲੱਗਦਾ ਵੀ ਮੇਰਾ ਹੀ ਆ ਸਭ ਕੁਛ, ਅਸੀਂ ਸਭ ਕੁਛ, ਮੈਂ ਸਭ ਕੁਛ ਠੀਕ ਆ, ਮੇਰਾ ਕਰ ਕੀਤੇ ਸਭ ਕੁਛ ਠੀਕ ਆ, ਇਹ ਸੰਸਾਰ ਸਾਰਾ ਮੇਰਾ ਹੀ ਹੈ। ਇੱਦਾਂ ਇਹਨੂੰ ਲੱਗਣ ਲੱਗ ਜਾਂਦਾ, ਸਾਰਾ ਕੁਛ ਭਰਮ ਪੈ ਜਾਂਦਾ। ਆਹ ਮੇਰਾ, ਉਹ ਮੇਰਾ, ਉਹਨੂੰ ਮੈਂ ਆਪਣਾ ਬਣਾ ਲਾਂ, ਇਹਨੂੰ ਮੈਂ ਆਪਣਾ ਬਣਾ ਲਾਂ, ਇੱਦਾਂ ਦਾ ਭਰਮ ਪੈ ਜਾਂਦਾ ਭਾਈ। ਇਹ ਹੈ ਸਭ ਕੁਝ ਝੂਠ। ਬਿਨ ਨਾਮੈ ਪਤ ਖੋਈ, ਗੁਰੂ ਦੇ ਨਾਮ ਨਾਲ ਨਹੀਂ ਜੁੜਿਆ, ਗੁਰੂ ਦੇ ਹੁਕਮ ਨਾਲ ਨਹੀਂ ਜੁੜਿਆ, ਇਹਦੀ ਪਤ ਜਾਂਦੀ ਰਹੀ, ਇਹਦੀ ਇੱਜ਼ਤ ਮਾਨ ਸਨਮਾਨ ਜਾਂਦਾ ਰਿਹਾ, ਇਹ ਕਿਸੇ ਕੰਮ ਦਾ ਨਾ ਰਿਹਾ। ਪੜ ਪੜ ਪੰਡਤ ਬਾਦ ਵਖਾਣੈ, ਬਿਨ ਬੁੱਝੈ ਸੁਖ ਨਾ ਹੋਈ। ਪੰਡਤ ਕਹਿੰਦੇ ਨੇ ਵਿਦਵਤਾ ਨੂੰ, ਵਿਦਵਾਨ ਨੂੰ। ਚੰਗੇ ਗੁਣ ਪੈਦਾ ਕਰਨ ਵਾਸਤੇ ਤੁਰਿਆ ਸੀ, ਪਰ ਚੰਗੇ ਗੁਣਾਂ ਦਾ ਹੀ ਮਾਣ ਕਰ ਲਿਆ। ਵਿਦਵਾਨ ਕਹਾ ਕੇ ਕਿਸੇ ਨਾਲ ਵਾਦ ਵਿਵਾਦ ਸ਼ੁਰੂ ਕਰਤਾ, ਵਾਦ ਵਿਵਾਦ ਸ਼ੁਰੂ ਕਰਤਾ ਚੰਗੇ ਗੁਣਾਂ ਦਾ। ਪੜ੍ਹ ਪੜ੍ਹ ਪੰਡਤ ਬਾਦ ਵਖਾਣੈ। ਕੋਈ ਸਿੱਖ ਹੋਵੇ, ਕੋਈ ਰਾਗੀ ਹੋਵੇ, ਢਾਡੀ ਹੋਵੇ, ਕਥਾਵਾਚਕ ਹੋਵੇ, ਫਿਰ ਚੰਗੇ ਗੁਣਾਂ ਦਾ ਜੋ ਮਾਣ ਕਰਦਾ, ਹੰਕਾਰ ਕਰਦਾ, ਵਾਦ ਵਿਵਾਦ ਕਰਦਾ, ਫਿਰ ਵੀ ਉਹ ਠੀਕ ਨਹੀਂ ਹੈ। ਪੜ੍ਹ ਪੜ੍ਹ ਪੰਡਤ ਬਾਦ ਵਖਾਣੈ, ਬਿਨ ਬੁੱਝੈ ਸੁਖ ਨਾ ਹੋਈ। ਅਸਲ ਗੱਲ ਜਿਹੜੀ ਹੈ ਬੁੱਝਣੀ ਕਿਹੜੀ ਹੈ? ਨਿਮਰਤਾ ਚਾਹੁੰਨਾ ਵੀ ਮੈਂ ਕੁਝ ਨਹੀਂ ਹਾਂ, ਮੇਰਾ ਮੁਝਮੈ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੀ ਕਿਆ ਲਾਗੇ ਮੇਰਾ। ਬਣਨਾ ਤੇ ਇਹ ਸੀ ਵੀ ਜਿਹੜਾ ਗਿਆਨ ਹੈ, ਜਿਹੜਾ ਜਪ ਤਪ ਹੈ, ਜਿਹੜਾ ਪਾਠ ਪੂਜਾ ਹੈ, ਪਰਮੇਸ਼ਰ ਤੇਰੀ ਕਿਰਪਾ ਨਾਲ ਹੋਇਆ, ਮੈਂ ਕੁਝ ਨਹੀਂ ਕਰਨ ਜੋਗਾ। ਤੂੰ ਇੱਕ ਪਲਕ ਮੇਰੇ ਤੋਂ, ਇੱਕ ਪਲਕ ਮੇਰੇ ਤੋਂ ਨਜ਼ਰ ਚੱਕ ਲਵੇਂ, ਨਜ਼ਰ ਅਵੱਠੀ ਕਰ ਦਵੇਂ, ਤਾਂ ਇੱਕ ਪਲਕ ਦੇ ਵਿੱਚ ਹੀ ਮੇਰਾ ਗਿਆਨ ਖਤਮ ਹੋ ਜੂ। ਇਹ ਸੋਝੀ ਪਾਉਣੀ ਸੀ, ਹੇ ਪਰਮੇਸ਼ਰ ਤੇਰੇ ਕਰਕੇ ਮੈਨੂੰ ਗਿਆਨ ਹੈ, ਜੇ ਤੂੰ ਅੰਦਰ ਮੇਰੇ ਵਸਦਾ ਤਾਂ ਹੀ ਮੈਂ ਬੋਲ ਸਕਦਾ। ਇਹਨੂੰ ਇਸ ਭੁਲੇਖਾ ਪੈ ਗਿਆ ਪੜ੍ਹ ਕੇ ਗਿਆਨ ਲੈ ਇਕੱਠਾ ਕਰਕੇ ਵੀ ਮੈਂ ਵਿਦਵਾਨ ਹੋ ਗਿਆ, ਮੈਂ ਵੱਡਾ, ਤੇ ਬਾਦ ਵਖਾਣਾ ਝਗੜਾ ਕਰਦਾ ਹੈ। ਬਿਨ ਬੂਝੇ ਸੁਖ ਨਾ ਹੋਈ। ਭਾਈ ਜੇ ਤੁਸੀਂ ਗਿਆਨ ਪ੍ਰਾਪਤ ਕੀਤਾ ਤਾਂ ਜੇ ਗੁਰੂ ਦੀ ਗੱਲ ਨੂੰ ਨਾ, ਗੁਣਾਂ ਨੂੰ ਨਾ ਬੁੱਝਿਆ, ਗੁਰੂ ਦੇ ਹੁਕਮ ਨੂੰ ਨਾ ਬੁੱਝਿਆ, ਫਿਰ ਵੀ ਤੁਸੀਂ ਸੁਖੀ ਨਹੀਂ ਹੋਣਾ। ਆਵਣ ਜਾਣਾ ਕਦੇ ਨਾ ਚੂਕੈ, ਮਾਇਆ ਮੋਹ ਪਿਆਰਾ। ਫਿਰ ਭਾਈ ਜਿਹੜਾ ਤੁਹਾਡੇ ਅੰਦਰ ਮਾਨ ਹੰਕਾਰ, ਮੈਂ ਮੇਰੀ ਵਾਦ ਵਿਵਾਦ ਪੈ ਗਿਆ ਭਾਈ, ਫਿਰ ਤੁਸੀਂ ਜਨਮ ਮਰਨ ਦੇ ਗੇੜ ਚੋਂ ਨਿਕਲ ਨਹੀਂ ਸਕਦੇ। ਮਾਇਆ ਮੋਹ ਸਭ ਦੁੱਖ ਹੈ, ਖੋਟਾ ਇਹੋ ਵਾਪਾਰਾ। ਹਾਂ, ਜਿਹੜੀ ਤੇਰੀ ਇਹ ਮੈਂ ਮੇਰੀ ਹੈ, ਮੋਹ ਮਮਤਾ ਹੈ, ਜਾਂ ਮੋਹ ਜਾਲ ਹੈ, ਲੋਭ ਲਬ ਲੋਭ ਹੈ, ਇਹ ਭਾਈ ਬੜਾ ਖੋਟਾ ਹੈ। ਇਹ ਸਾਰੀ ਮਾਇਆ ਖੋਟੀ ਹੈ, ਇਹ ਕਿਸੇ ਕੰਮ ਨਹੀਂ ਆਉਣ ਵਾਲੀ। ਸਭ ਮੋਹ ਦੁੱਖ ਹੈ, ਦੁੱਖ ਰੂਪ ਹੈ, ਤੇ ਇਹ ਜਿਹੜਾ ਵਪਾਰ ਹੈ ਭਾਈ ਖੋਟਾ ਹੈ, ਕਿਸੇ ਕੰਮ ਨਹੀਂ ਆਉਣ ਵਾਲਾ। ਖੋਟੇ ਖਰੇ ਸਭ ਪਰਖੀਅਨ, ਤਿਤ ਸੱਚੇ ਕੈ ਦਰਬਾਰਾ ਰਾਮ। ਇੱਥੇ ਤੂੰ ਅਮਾਨ ਪਾ ਸਕਦਾ ਹੈ, ਗੱਲਾਂ ਕਰਕੇ ਜਾਂ ਮਾਇਆ ਇਕੱਠੀ ਕਰਕੇ ਤੇਰੀ ਜੈ ਜੈਕਾਰ ਹੋ ਸਕਦੀ ਹੈ, ਦਰਗਾਹ ਵਿੱਚ ਨਹੀਂ। ਉੱਥੇ ਤਾਂ ਖੋਟੇ ਖਰੇ ਸਭ ਪਰਖੀਅਨ, ਖੋਟਿਆਂ ਤੇ ਖਰਿਆਂ ਦੀ ਪਰਖ ਹੋਣੀ ਹੈ। ਖਰਾ ਕੌਣ ਹੈ, ਖੋਟਾ ਕੌਣ ਹੈ। ਜਿਹੜਾ ਆਪਣੇ ਆਪ ਨੀਵਾਂ ਹੋ ਗਿਆ, ਗੁਰੂ ਅੱਗੇ ਸਿਰ ਝੁਕਾ ਦਿੱਤਾ, ਮੈਂ ਮੇਰੀ ਹਉਮੈ ਮਮਤਾ ਨੂੰ ਦੂਰ ਕਰ ਦਿੱਤਾ, ਉਹ ਖਰੇ ਨੇ। ਜਿਨ੍ਹਾਂ ਦੇ ਅੰਦਰੋਂ ਇਹ ਵਾਦ ਵਿਵਾਦ ਨਿਕਲਿਆ ਨਹੀਂ, ਉਹ ਖੋਟੇ ਨੇ। ਸੱਚੇ ਕੇ ਦਰਬਾਰਾ ਰਾਮ, ਪਰਮੇਸ਼ਰ ਦੇ ਪਰਮਾਤਮਾ ਦੇ ਦਰ ਤੇ ਭਾਈ ਇਹ ਪਰਖਿਆ ਜਾਣਾ। ਖੋਟੇ ਦਰਗਹਿ ਸੁੱਟੀਅਨ, ਊਭੇ ਕਰਨ ਪੁਕਾਰਾ ਰਾਮ। ਭਾਈ ਖਰਿਆਂ ਨੂੰ ਤਾਂ ਫਿਰ ਨੇੜੇ ਲਾਇਆ ਜਾਊ ਜਦੋਂ ਪਰਖਿਆ ਜਾਣਾ। ਖਰੇ ਜਿਹੜੇ ਹੋਣਗੇ ਉਹਨਾਂ ਨੂੰ ਤਾਂ ਪਰਮੇਸ਼ਰ ਆਪਣੇ ਚਰਨਾਂ ਦੇ ਨਾਲ ਮੇਲ ਲੂਗਾ। ਖੋਟੇ ਦਰਗਹਿ ਸੁੱਟੀਅਨ, ਖੋਟੇ ਜਿਹੜੇ ਹੋਣਗੇ ਉਹਨਾਂ ਨੂੰ ਧੱਕਾ ਪੈ ਜੂ ਦਰਗਾਹ ਚੋਂ। ਊਭੇ ਕਰਨ ਪੁਕਾਰਾ ਰਾਮ, ਫਿਰ ਉਹ ਬੜੀਆਂ ਪੁਕਾਰਾਂ ਕਰਨਗੇ, ਬੜੀਆਂ ਮਿੰਨਤਾਂ ਕਰਨਗੇ, ਤਰਲੇ ਕਰਨਗੇ, ਸਾਤੋਂ ਗਲਤੀ ਹੋ ਗਈ, ਅਸੀਂ ਭੁੱਲ ਕਰ ਲਈ, ਸਾਨੂੰ ਬਖਸ਼ ਲਓ। ਪਰ ਉਦੋਂ ਬਖਸ਼ਿਆ ਨਹੀਂ ਜਾਣਾ, ਪਰਮਾਤਮਾ ਨੇ ਦਰਗਾਹ ਚੋਂ ਉਹਨਾਂ ਨੂੰ ਧੱਕਾ ਦੇ ਕੇ ਸਿੱਟ ਦੇਣਾ। ਊਭੇ ਕਰਨ ਪੁਕਾਰਾ ਮੁਗਧ ਗਵਾਰਾ, ਮਨਮੁਖ ਜਨਮ ਗਵਾਇਆ। ਹੁਣ ਮਹਾਰਾਜ ਜੀ ਕਹਿਣਗੇ, ਭਾਈ ਤੁਸੀਂ ਕੀ ਪੁਕਾਰਾਂ ਕਰਦੇ ਹੋ? ਮੂਰਖ ਹੋ ਤੁਸੀਂ, ਮੁਗਧ ਗਵਾਰ ਹੋ, ਵੱਡੇ ਮੂਰਖ ਹੋ। ਤੁਹਾਨੂੰ ਉਦੋਂ ਹੁਕਮ ਸੀ, ਤੁਹਾਨੂੰ ਉਦੋਂ ਵੇਦ ਸ਼ਾਸਤਰਾਂ ਗ੍ਰੰਥਾਂ ਰਾਹੀਂ ਸਮਝਾਇਆ ਸੀ, ਤੁਸੀਂ ਹੰਕਾਰ ਨਹੀਂ ਛੱਡਿਆ, ਮੈਂ ਮੇਰੀ ਨਹੀਂ ਛੱਡੀ, ਤੁਸੀਂ ਮਨਮੁਖਤਾ ਦੇ ਨਾਲ ਜਨਮ ਗਵਾ ਲਿਆ ਸਰੀਰ ਰੂਪੀ। ਜਦੋਂ ਤੁਹਾਨੂੰ ਇਹ ਸਾਧਨ ਮਿਲਿਆ ਸੀ, ਉਦੋਂ ਤੁਹਾਨੂੰ ਨਾਮ ਸਿਮਰਨ ਭਗਤੀ ਤੇ ਨਿਮਰਤਾ, ਸੰਜਮ, ਸਹਿਣਤਾ, ਸਹਿਣਸ਼ੀਲਤਾ, ਖਿਮਾ, ਇਹ ਤੁਹਾਨੂੰ ਗੁਣ ਇਕੱਠੇ ਕਰਨ ਨੂੰ ਕਿਹਾ ਸੀ। ਤੁਸੀਂ ਇਹ ਗੁਣ ਇਕੱਠੇ ਕੀਤੇ ਨਹੀਂ ਭਾਈ। ਇਹਨਾਂ ਗੁਣਾਂ ਬਿਨਾਂ ਹੁਣ ਤੁਹਾਨੂੰ ਦਰਗਾਹ ਦੀ ਜਗ੍ਹਾ ਨਹੀਂ ਮਿਲਣੀ। ਤੁਹਾਡੇ ਅੰਦਰ ਤਾਂ ਵੈਰ ਵਿਰੋਧ ਹੰਕਾਰ ਹੈ, ਇਸ ਕਰਕੇ ਤੁਸੀਂ ਖੋਟੇ ਹੋ, ਤੁਹਾਨੂੰ ਇੱਥੇ ਨਹੀਂ ਜਗ੍ਹਾ ਮਿਲਣੀ। ਹੁਣ ਤੁਸੀਂ ਕੀ ਪੁਕਾਰਾਂ ਕਰਦੇ ਹੋ ਖੜੇ, ਮੂਰਖ ਹੋ, ਮਨਮੁਖਤਾ ਦੇ ਵਿੱਚ ਤੁਸੀਂ ਜਨਮ ਗਵਾ ਲਿਆ। ਬਿਖ ਮਾਇਆ ਜਨ ਜਗਤ ਭੁਲਾਇਆ, ਵਿਖਿਆ ਮਾਇਆ ਜਨ ਜਗਤ ਭੁਲਾਇਆ, ਸਾਚਾ ਨਾਮ ਨਾ ਭਾਇਆ। ਤੁਸੀਂ ਨੇ ਵਿਖਿਆ ਦੇ ਵਿੱਚ ਜ਼ਹਿਰ ਰੂਪੀ ਮਾਇਆ 'ਚ ਪੈਰ ਨਹੀਂ ਕੱਢਿਆ, ਉੱਥੋਂ ਤੁਸੀਂ ਮਨ ਨਹੀਂ ਕੱਢਿਆ ਆਪਣਾ, ਲਵਾਏ ਮਨ ਹੋ ਕੇ ਬੜੇ ਜੁੜੇ ਰਹੇ। ਬੜਾ ਸਾਧੂ ਸੰਤਾਂ ਰਾਗੀਆਂ ਢਾਡੀਆਂ ਨੇ ਬੜਾ ਜ਼ੋਰ ਲਾਇਆ, ਪ੍ਰਚਾਰ ਕੀਤਾ, ਪਰ ਤੁਸੀਂ ਨਹੀਂ ਨਿਕਲੇ।
ਤੁਸੀਂ ਨਹੀਂ ਇਹਨਾਂ ਚੋਂ ਗੱਲਾਂ ਚੋਂ ਨਿਕਲੇ, ਮਾਇਆ ਚੋਂ ਨਹੀਂ ਨਿਕਲੇ ਹੈਗੇ, ਰੱਬ ਦੇ ਗੁਣਾਂ ਨੂੰ ਪ੍ਰਾਪਤ ਨਹੀਂ ਕੀਤਾ, ਸਹਿਣਸ਼ੀਲਤਾ ਸੰਜਮਤਾ ਨੂੰ ਪ੍ਰਾਪਤ ਨਹੀਂ ਕੀਤਾ। ਮਿੱਥਿਆ ਮਾਇਆ ਜ਼ਹਿਰ ਰੂਪੀ ਮਾਇਆ ਵਿੱਚ ਡੁੱਬੇ ਰਹੇ, ਜਿਨ ਜਗਤ ਭੁਲਾਇਆ। ਇਹ ਮਾਇਆ ਜਿਹਨੇ ਸਾਰੇ ਜਗਤ ਨੂੰ ਭੁਲਾਇਆ ਹੋਇਆ ਹੈ। ਸਾਚਾ ਨਾਮ ਨਾ ਪਾਇਆ। ਭਾਈ ਤੁਹਾਨੂੰ ਸੱਚੇ ਨਾਮ ਨਾਲ ਪ੍ਰੀਤੀ ਨਹੀਂ ਪਈ, ਸੱਚਾ ਨਾਮ ਨਹੀਂ ਪਾਇਆ, ਤੁਹਾਨੂੰ ਤਾਂ ਮਾਇਆ ਮਾਇਆ ਹੀ ਪਾਈ ਗਈ ਹੈ। ਮਨਮੁਖ ਸੰਤਾਂ ਨਾਲ ਬੈਰ ਕਰ ਦੁੱਖ ਖੱਟੇ ਸੰਸਾਰਾ। ਮਨਮੁਖਤਾ ਦੇ ਵਿੱਚ ਤੁਸੀਂ ਸਾਧੂ ਸੰਤਾਂ ਭਗਤਾਂ ਨਾਲ ਬੈਰ ਕਮਾਇਆ, ਚੰਗੇ ਗੁਰਮੁਖਾਂ ਨਾਲ ਬੈਰ ਕਮਾਇਆ, ਸਾਧੂਆਂ ਸੰਤਾਂ ਨਾਲ ਮਨਮੁਖਤਾ ਦੇ ਵਿੱਚ ਰੱਜ ਕੇ, ਮਨਮੁਖਤਾ ਦੇ ਵਿੱਚ ਭਿੱਜ ਕੇ ਸੰਤਾਂ ਭਗਤਾਂ ਨਾਲ ਬੈਰ ਕਮਾਇਆ, ਦੁੱਖ ਖੱਟੇ ਸੰਸਾਰਾ। ਐ ਸੰਸਾਰ ਵਿੱਚ ਤੁਸੀਂ ਦੁੱਖ ਖੱਟਿਆ, ਇਕੱਠਾ ਕੀਤਾ, ਹੁਣ ਸੁੱਖ ਨਹੀਂ ਪ੍ਰਾਪਤ ਹੋਣਾ। ਖੋਟੇ ਖਰੇ ਪਰਖੀਅਨ ਤਿਤ ਸੱਚੈ ਦਰਬਾਰਾ ਰਾਮ। ਇੱਥੇ ਤਾਂ ਭਾਈ ਖੋਟਿਆਂ ਤੇ ਖਰਿਆਂ ਨੂੰ ਪਰਖਿਆ ਜਾਣਾ, ਇਹ ਸੱਚਾ ਦਰਬਾਰ ਹੈ। ਸੱਚੇ ਦਰਬਾਰ ਵਿੱਚ ਕਿਸੇ ਨਾਲ ਅਨਿਆਏ ਨਹੀਂ ਹੁੰਦਾ, ਇੱਥੇ ਤਾਂ ਸੱਚੋ ਹੀ ਸੱਚ ਨਿਬੜੈ, ਚੁਣ ਬਾਹ ਕੱਢੇ ਜਜਮਾਲਿਆ। ਹੁਣ ਤੁਸੀਂ ਖੋਟਾ ਕੰਮ ਕੀਤਾ ਤਾਂ ਤੁਹਾਨੂੰ ਸਿੱਟਿਆ ਜਾਣਾ, ਚੰਗਾ ਕੰਮ ਕਰਦੇ ਤੁਹਾਨੂੰ ਚਰਨਾਂ 'ਚ ਰੱਖਿਆ ਜਾਣਾ ਸੀ। ਇਹ ਸੱਚੇ ਦਰਬਾਰ ਵਿੱਚ ਖੋਟੇ ਤੇ ਖਰਿਆਂ ਦੀ ਪਰਖ ਹੁੰਦੀ ਹੈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਸ ਨਾ ਜਾਈ। ਇਹ ਤੇ ਪਰਮੇਸ਼ਰ ਪ੍ਰਮਾਤਮਾ ਦੀ ਰਹਿਮਤ ਹੈ, ਜਿਹੜਾ ਕੁਛ ਉਹ ਕਰਦਾ ਉਹੀ ਕੁਝ ਹੋਣਾ, ਹੋਰ ਕੋਈ ਕਰਨ ਵਾਲਾ ਨਹੀਂ ਹੈ। ਜਿਹਨੂੰ ਜਾ ਕੇ ਆਖੀਏ ਵੀ ਤੂੰ ਆਹ ਕੰਮ ਕਰ ਦੇ, ਤੂੰ ਆਹ ਸਾਡਾ ਕੰਮ ਕਰ ਦੇ, ਇਹ ਤੇ ਪਰਮੇਸ਼ਰ ਹੀ ਕਰ ਸਕਦਾ ਭਾਈ। ਖੋਟੇ ਤੇ ਖਰਿਆਂ ਦੀ ਪਰਖ, ਹੋਰ ਦੂਜਾ ਤੀਜਾ ਕੋਈ ਵਿਚਾਲੇ ਜਾਮਣ ਨਹੀਂ ਬਣ ਸਕਦਾ। ਹੁਣ ਤੇ ਪਰਮੇਸ਼ਰ ਦਿਆਲ ਹੋਵੇ ਤਾਂ ਬਖਸ਼ੇ। ਹੁਣ ਪਰਮੇਸ਼ਰ ਦੇ ਦਿਆਲ ਹੋਣ ਵਾਲਾ ਜੀਵ ਨੇ ਕੋਈ ਕੰਮ ਨਹੀਂ ਕੀਤਾ, ਹੁਣ ਕਿਹਦੇ ਕੋਲੇ ਜਾ ਕੇ ਫਰਿਆਦ ਲਾਈਏ? ਜਿਤ ਭਾਵੈ ਤਿਤ ਲਾਏ ਸਿਉ, ਜਿਉ ਤਿਸ ਦੀ ਵਡਿਆਈ। ਇਹ ਤੇ ਪਰਮੇਸ਼ਰ ਦੀ ਵਡਿਆਈ ਹੈ ਭਾਈ, ਪਰਮਾਤਮਾ ਦੀ। ਜਿਵੇਂ ਜਿਵੇਂ ਜੀਵ ਨੂੰ ਲਾਇਆ ਹੋਇਆ, ਜੀਵ ਉਵੇਂ ਕੰਮ ਕਰਦਾ, ਉਵੇਂ ਸੰਸਾਰ ਤੇ ਵਿਚਰਦਾ। ਇਹ ਪਰਮੇਸ਼ਰ ਦੀ ਵਡਿਆਈ ਹੈ ਭਾਈ ਪਰਮਾਤਮਾ ਦੀ। ਪਰਮੇਸ਼ਰ ਜੀਵ ਜਾ ਕੇ ਸੰਸਾਰ ਤੇ ਉਹੀ ਕਰਮ ਕਰਦਾ ਜੋ ਪਰਮੇਸ਼ਰ ਨੇ ਲਿਖ ਕੇ ਭੇਜੇ ਨੇ ਮੱਥੇ ਤੇ। ਇੱਕ ਗੱਲ ਜ਼ਰੂਰ ਹੈ, ਪਰਮਾਤਮਾ ਨੇ ਜਿੱਥੇ ਕਰਮ ਸਾਡੇ ਲਾਏ ਨੇ ਉੱਥੇ ਨਾਲ ਨਾਲ ਆਪਣੇ ਨਾਮ ਰੂਪੀ, ਸਿਮਰਨ ਰੂਪੀ, ਭਗਤੀ ਰੂਪੀ ਵੈਦ ਵੀ ਧਰਤੀ ਤੇ ਛੱਡੇ ਨੇ ਵੀ ਜਾਓ, ਲੋਕ ਕਰਮ ਭੋਗਦੇ ਨੇ ਮਾੜੇ, ਉਹਨਾਂ ਨੂੰ ਚੰਗੇ ਰਾਹ ਪਾਓ। ਇਸ ਕਰਕੇ ਫਿਰ ਗੁਰੂ ਦੀ ਗੱਲ ਸੁਣਨੀ ਸੀ ਭਾਈ, ਚੰਗੀ ਗੱਲ ਸੁਣਨੀ ਸੀ, ਸਤਸੰਗਤ ਕਰਨੀ ਸੀ, ਜਿੱਥੇ ਜਾ ਕੇ ਪਾਪਾਂ ਦਾ ਨਾਸ ਹੋਣਾ ਸੀ। ਇਹ ਪਰਮੇਸ਼ਰ ਦੀ ਵਡਿਆਈ ਹੈ ਭਾਈ। ਆਪੋ ਆਪਣੇ ਕਰਮ ਨੇ ਪਰਮੇਸ਼ਰ ਨੇ ਤੁਹਾਨੂੰ ਲਿਖ ਕੇ ਦਿੱਤੇ ਨੇ ਮੱਥੇ ਤੇ। ਜਿੱਥੇ ਜਿੱਥੇ ਤੁਸੀਂ ਕੋਈ ਗੁਰਮੁਖ ਬਣਨਾ, ਕੋਈ ਮਨਮੁਖ ਬਣਨਾ, ਇਹ ਪਰਮੇਸ਼ਰ ਦੇ ਹੱਥ ਡੋਰੀ ਹੈ, ਬੰਦੇ ਦੇ ਹੱਥ ਡੋਰੀ ਨਹੀਂ ਭਾਈ। ਇਹ ਪਰਮਾਤਮਾ ਦੀ ਵਡਿਆਈ ਹੈ। ਜਿਉ ਤਿਸ ਦੀ ਵਡਿਆਈ।
ਆਪ ਕਰਾਈ, ਬਰਿਆਮ ਨਾ ਫੂਸੀ ਕੋਈ। ਇਹ ਪਰਮੇਸ਼ਰ ਦੀ ਭਾਈ ਵਡਿਆਈ ਵੱਡੀ ਹੈ। ਆਪ ਕਰਾਈ, ਇਹ ਪਰਮੇਸ਼ਰ ਆਪ ਹੀ ਬਣਾਉਣ ਵਾਲਾ ਹੈ, ਕੋਈ ਹੋਰ ਦੂਜਾ ਕਹਿ ਕੇ ਨਹੀਂ ਕਰਵਾਉਣ ਵਾਲਾ ਵੀ ਪ੍ਰਮਾਤਮਾ ਤੂੰ ਐਂ ਕਰ ਲੈ, ਤੂੰ ਐਂ ਕਰ ਲੈ, ਨਹੀਂ, ਉਹਨੂੰ ਦੂਜਾ ਰਾਏ ਦੇਣ ਵਾਲਾ ਹੈ ਕੋਈ ਨਹੀਂ। ਬਰਿਆਮ ਨਾ ਫੂਸੀ ਕੋਈ। ਕੋਈ ਕਹੇ ਵੀ ਮੈਂ ਤਾਕਤ ਵਾਲਾ ਬਣ ਜਾਵਾਂ, ਇਹ ਕਿਸੇ ਦੇ ਹੱਥ ਦੀ ਗੱਲ ਨਹੀਂ। ਜੇ ਕੋਈ ਕਹੇ ਵੀ ਮੈਂ ਬਿਲਕੁਲ ਬੁਜ਼ਦਿਲ ਜਾਂ ਮੈਂ ਬਲਹੀਨ ਹੋ ਜਾਵਾਂ, ਇਹ ਵੀ ਕਿਸੇ ਦੇ ਹੱਥ, ਆਪਣੇ ਹੱਥ ਗੱਲ ਨਹੀਂ ਹੈ। ਇਹ ਤਾਂ ਪਰਮੇਸ਼ਰ ਦੀ ਵਡਿਆਈ ਹੈ। ਕੋਈ ਤਾਕਤ ਵਾਲਾ, ਕੋਈ ਬਲਹੀਣ ਹੈ, ਸਾਰੀ ਸੰਸਾਰ ਨੂੰ ਸਾਜਣ ਵਾਲਾ ਭਾਈ ਪਰਮੇਸ਼ਰ ਹੈ। ਜਗ ਜੀਵਨ ਦਾਤਾ ਕਰਮ ਵਿਧਾਤਾ ਆਪੇ ਬਖਸ਼ੇ ਸੋਈ। ਜਗ ਜੀਵਨ ਪਰਮਾਤਮਾ ਪਰਮੇਸ਼ਰ ਦਾ ਸੰਸਾਰ ਨੂੰ ਜੀਵਨ ਦੇਣ ਵਾਲਾ, ਸਾਰੀ ਸ੍ਰਿਸ਼ਟੀ ਨੂੰ ਜੀਵਨ ਦੇਣ ਵਾਲਾ ਦਾਤਾ, ਸਾਰਿਆਂ ਦਾ ਦਾਤਾ, ਕਰਮ ਵਿਧਾਤਾ, ਸਾਰਿਆਂ ਦੇ ਕਰਮ ਲਾਉਣ ਵਾਲਾ ਵੀ ਉਹੀ ਪਰਮੇਸ਼ਰ ਹੈ ਭਾਈ, ਪਰਮਾਤਮਾ ਹੈ। ਆਪੇ ਬਖਸ਼ੇ ਸੋਈ, ਜੇ ਉਹ ਬਖਸ਼ ਲਵੇ ਭਾਈ, ਉਹ ਤੋਂ ਬਿਨਾ ਹੋਰ ਕੋਈ ਨਹੀਂ, ਉਹੀ ਬਖਸ਼ਣ ਵਾਲਾ ਹੈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਹਾਂ ਭਾਈ, ਇੱਕ ਇੱਕ ਚੀਜ਼ ਹੈਗੀ ਆ, ਇੱਕ ਉਹਦਾ ਜਾਮਨ ਗੁਰੂ ਹੈ। ਜੇ ਕਿਤੇ ਉਹਦੇ ਚਰਨੀ ਪੈ ਜਾਵੇ, ਤੂੰ ਸਰਨੀ ਪੈ ਜਾਵੇ ਗੁਰੂ ਦੇ ਵੀ ਭਾਈ ਪਰਮਾਤਮਾ ਦਾ ਵਿਧਾਨ ਵੱਡਾ ਤਕੜਾ ਵਿਧਾਨ ਹੈ, ਉੱਥੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਣਾ। ਇੱਕ ਇੱਕ ਬਖਸ਼ਾਉਣ ਵਾਲਾ ਹੈ ਗੁਰੂ। ਗੁਰ ਪ੍ਰਸਾਦੀ ਆਪ ਗਵਾਈਐ। ਤੂੰ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਆਪ ਗਵਾ ਦੇ, ਹਉਮੈ ਮੈਂ ਮੇਰੀ ਗਵਾ ਦੇ। ਨਾਨਕ ਨਾਮ ਪਤ ਪਾਈ। ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਭਾਈ ਫਿਰ ਤੇਰੀ ਪੱਤ ਲੇਖੇ ਪੈ ਜੂਗੀ ਇਨਸਾਨ ਮਨੁੱਖ, ਫਿਰ ਤੇਰੀ ਇੱਜ਼ਤ ਆਬਰੂ ਸੰਸਾਰ ਵਿੱਚ ਤੇ ਨਿਰੰਕਾਰ ਦੇ ਦੇਸ਼ ਵਿੱਚ ਚੰਗੀ ਹੋ ਜਾਣੀ ਹੈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਸੂ ਨਾ ਜਾਈ। ਜੇ ਕਹੀਏ ਕੋਈ ਹੋਰ ਹੈ ਦੂਜਾ ਤੀਜਾ ਭਾਈ, ਫੇਰ ਨਹੀਂ ਕੋਈ, ਉਹ ਆਪ ਹੀ ਕਰਨ ਵਾਲਾ ਹੈ, ਹੋਰ ਕਿਸੇ ਨੂੰ ਕੀ ਆਖੀਏ ਵੀ ਹੋਰ ਕਰਦਾ ਕੋਈ ਨਹੀਂ, ਪਰਮੇਸ਼ਰ ਆਪ ਹੀ ਕਰਨ ਵਾਲਾ ਹੈ। ਕਹਿਣਾ ਕਰਨਾ ਕਿਸੂ ਨਾ ਜਾਈ, ਹੋਰ ਕਿਸੇ ਤੋਂ ਕੁਝ ਨਹੀਂ ਸਰਦਾ, ਹੋਰ ਕੋਈ ਕੁਝ ਕਰਨ ਵਾਲਾ ਨਹੀਂ ਹੈ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਭਾਈ ਪਰਮੇਸ਼ਰ ਜੋ ਕੁਝ ਕਰਨ ਵਾਲਾ ਹੈ ਆਪ ਹੀ ਕਰਨ ਵਾਲਾ ਹੈ, ਪਰ ਜੇ ਤੁਸੀਂ ਆਪਣਾ ਜੀਵਨ ਚੰਗਾ ਬਣਾਉਣਾ ਤਾਂ ਗੁਰੂ ਦੀ ਸਰਨੀ ਪੈ ਜਾਓ। ਇੱਕ ਗੁਰਦੇਵ ਹੈ, ਗੁਰੂ ਹੈ, ਜਿਹੜਾ ਤੁਹਾਨੂੰ ਪਰਮਾਤਮਾ ਦੇ ਨਾਲ ਜੋੜ ਸਕਦਾ ਹੈ, ਪਰਮਾਤਮਾ ਦੇ ਨਾਲ ਤੁਹਾਡੀ ਗੰਢ ਪ੍ਰੀਤੀ ਪਾ ਸਕਦਾ ਹੈ, ਤੁਹਾਡੇ ਹਿਰਦੇ ਚੋਂ ਜਿਹੜੇ ਵਿਸ਼ੇ ਵਿਕਾਰ ਨੇ ਇਹ ਨਿਕਲ ਸਕਦੇ ਨੇ ਜੇ ਕਿਤੇ ਤੁਸੀਂ ਗੁਰੂ ਚਰਨਾਂ 'ਚ ਢਹਿ ਕੇ ਮਿਹਨਤ ਤਰਲਾ ਕਰ ਲਵੋ। ਇਹ ਸਾਨੂੰ ਅੱਜ ਉਪਦੇਸ਼ ਦਿੱਤਾ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਉਪਦੇਸ਼ ਕਰਦੇ ਨੇ। ਗੁਰਬਾਣੀ ਨਾਲ, ਗੁਰੂ ਨਾਲ, ਸਿਮਰਨ ਨਾਲ, ਭਗਤੀ ਨਾਲ ਜੁੜਨ ਦਾ ਉਪਦੇਸ਼ ਕਰਦੇ ਨੇ। ਤੇ ਨਿਮਰਤਾ ਮੈਂ ਮੇਰੀ ਹਉਮੈ ਤੋਂ ਦੂਰ ਹੋ ਕੇ ਸੰਜਮ, ਸਹਿਨਸ਼ੀਲਤਾ, ਖਿਮਾ, ਇਹੋ ਜਿਹੇ ਗੁਣਾਂ ਨੂੰ ਪ੍ਰਾਪਤ ਕਰਨ ਲਈ ਸਾਨੂੰ ਮਹਾਰਾਜ ਉਪਦੇਸ਼ ਕਰਦੇ ਨੇ। ਆਓ ਆਪਾਂ ਗੁਰੂ ਸਾਹਿਬ ਦੇ ਹੁਕਮ ਮੰਨ ਕੇ, ਗੁਰਬਾਣੀ ਦੇ ਹੁਕਮ ਮੰਨ ਕੇ ਆਪਣੇ ਆਪ ਨੂੰ ਸੁਧਾਰੀਏ। ਆਪਣੇ ਜੀਵਨ ਵਿੱਚ ਆਪਾਂ ਚੰਗਾ ਇੱਕ ਮੁਕਾਮ, ਇੱਕ ਚੰਗਾ ਸੌਦਾ ਕਰੀਏ, ਚੰਗਾ ਬੱਖਰ, ਚੰਗਾ ਲਾਭ ਪੈਦਾ ਕਰੀਏ, ਜਿਹਦੇ ਨਾਲ ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋਵੇ। ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਭਾਈ। ਜਗ ਜੀਵਨ ਦਾਤਾ ਕਰਮ ਵਿਧਾਤਾ, ਆਪੇ ਬਖਸ਼ੇ ਸੋਈ। ਗੁਰ ਪ੍ਰਸਾਦੀ ਆਪ ਗਵਾਈਐ, ਨਾਨਕ ਨਾਮ ਪਤ ਪਾਈ। ਆਪ ਕਰੇ ਕਿਸ ਆਖੀਐ, ਹੋਰ ਕਰਨਾ ਕਿਸੂ ਨਾ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।